ਦੋਸਤੋ, ਇਸ ਵੇਲੇ ਦੀ ਖਬਰ ਆ ਰਹੀ ਜੀ ਗੁਰਦਾਸਪੁਰ ਦੇ ਕਾਦਰੀ ਮੁਹੱਲੇ ਤੋਂ, ਜਿੱਥੇ ਇੱਕ ਬਜ਼ੁਰਗ ਦੀ ਮਾਰੂਤੀ ਕਾਰ ਦੇ ਸ਼ੀਸ਼ੇ ਜਿਹੜੇ ਨੇ ਉਹ ਭੰਨ ਦਿੱਤੇ ਜਾਂਦੇ ਨੇ, ਤੋੜ ਦਿੱਤੇ ਜਾਂਦੇ ਨੇ। ਦਰਅਸਲ ਇਹ ਅ, ਰਾਤ ਗਿਆਰਾਂ ਵਜੇ ਦੇ ਕਰੀਬ ਜਦੋਂ ਇਸ ਦੀ ਭੰਨਤੋੜ ਹੁੰਦੀ ਆ ਤਾਂ ਬਜ਼ੁਰਗ ਦੇ ਵੱਲੋਂ ਘਰ ਦੇ ਵਿੱਚ ਇਕੱਲੇ ਹੋਣ ਦੇ ਕਾਰਨ ਉਹ ਘਰ ਤੋਂ ਬਾਹਰ ਨਹੀਂ ਆਉਂਦੇ। ਤਾਂ ਅ, ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਰਾਰਤੀ ਅਨਸਰ ਜੋ ਇਸ ਤਰੀਕੇ ਦੀਆਂ ਅ, ਘਟਨਾ ਨੂੰ ਅੰਜਾਮ ਦਿੰਦੇ ਨੇ, ਤਾਂ ਅ, ਬਜ਼ੁਰਗ ਦੇ ਵੱਲੋਂ ਵੀ ਜਿਹੜਾ ਆ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਜਿਹੜੇ ਨੇ ਲਗਾ ਰਹੇ ਨੇ ਕਿ ਸਾਡੇ ਅ, ਦੇ ਜਿਹੜੇ ਗਲੀ ਮੁਹੱਲੇ ਦੇ ਜਿਹੜੇ ਧਿਆਨ ਜਿਹੜਾ ਆ ਉਹ ਰੱਖਿਆ ਜਾਵੇ ਅਤੇ ਜਿਹੜੇ ਲੋਕ ਜਿਹੜੇ ਨੇ ਸ਼ਰਾਰਤੀ ਅਨਸਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਠੱਲ ਪਾਈ ਜਾਵੇ। ਇਸ ਵੇਲੇ ਦੀ ਅਪਡੇਟ ਗੁਰਦਾਸਪੁਰ।
ਮੇਰਾ ਨਾਮ ਬਲਵੰਤ ਸਿੰਘ ਹੈ, ਮੈਂ ਕਾਦਰੀ ਮਹੱਲੇ ਦਾ ਰਹਿਣ ਵਾਲਾ ਵਾਂ। ਅੱਜ ਰਾਤ ਯ- ਤਕਰੀਬਨ ਗਿਆਰਾਂ ਕੁ ਵਜੇ ਕੋਈ ਅਨਸਰ, ਸ਼ਰਾਰਤੀ ਅਨਸਰ ਆਏ ਨੇ। ਉਹਨਾਂ ਪਹਿਲਾਂ ਸਾਡੇ ਦਰਵਾਜ਼ੇ ਦੇ ਬਾਹਰ ਰੱਸੀ ਨਾਲ ਦਰਵਾਜ਼ੇ ਨੂੰ ਬੰਨ੍ਹਿਆ। ਉਹਦੇ ਤੋਂ ਬਾਅਦ ਉਹ ਜਾ ਕੇ ਸਾਡੀ ਕਾਰ ਦੇ ਦੋਵੇਂ ਸ਼ੀਸ਼ੇ ਅੱਗੋਂ ਪਿੱਛੋਂ ਤੋੜ ਗਏ ਨੇ। ਇਹ ਜਿਹੜੇ ਅਨਸਰ ਆ, ਕੱਲ੍ਹ ਨੂੰ ਸਾਡੇ 'ਤੇ ਹਮਲਾ ਵੀ ਕਰ ਸਕਦੇ ਨੇ, ਸਾਡੀ ਜਾਨ ਵੀ ਲੈ ਸਕਦੇ ਨੇ। ਮੈਂ ਪ੍ਰਸ਼ਾਸਨ ਤੋਂ ਇਹੋ ਬੇਨਤੀ ਕਰਦਾ ਕਿ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਏ ਤੇ ਇਹਨਾਂ ਨੂੰ ਫਲੈਸ਼ ਆਊਟ ਕੀਤਾ ਜਾਏ, ਇਹਨਾਂ ਨੂੰ ਲੱਭਿਆ ਜਾਏ ਵੀ ਇਹ ਕਿਹੜੇ ਨੇ, ਤੇ ਇਹ ਤਾਂ ਕਿ ਅੱਗੇ ਤੋਂ ਇਹ ਇਹੋ ਜਿਹੀ ਵਾਰਦਾਤ ਨਾ ਕਰਨ।